ਅਲੀ ਕਿਨਾਂ ਦਾ ਡਾਕ ਹਏ ਰਾਜਕੌਰ ਬਾਜੀ ਜੀ ਰਣਾ ਗੱਲਬਾਤ ਹੋਈ ਹੈ ਜਿਹੜੀ ਸਾਡੀ ਗੱਲਬਾਤ ਬਾਜੀ ਡਾਂਨ ਖਾ ਗਈ ਅੱਜ ਮੁੰਡੇ ਨੂੰ ਜੀਜੇ ਨਾਲ ਮਾੜੀ ਡੱਕਦਾ ਹੀ ਡੱਕੀ ਨਹੀਂ ਰਹੀ ਡੱਕੀ ਨਹੀਂ ਰਹੀ ਵਡਾਤਾ ਲਾਗੇ ਖਲੋ ਕੇ ਨਾ ਲਾ ਕੇ ਨਾ ਲਾ ਕੇ ਵਡਾਇਆ ਜੋ ਆਹ 73 ਮਾਰ ਕੇ ਸਿਰ ਪਾੜਿਆ ਜੋ ਦਾ ਦਾਕਟਰ ਕੋ ਹੋਏ ਜੋ ਕਿਹੜੀ ਜਗ੍ਹਾ ਤੇ ਰਹਿੰਦੇ ਹੋ ਸੰਗਲਸਤੀ ਨਿਵਾੜ ਨੰਬਰ 1 'ਚ ਬਾਜੀ ਹਾਂਜੀ ਆਇਆ ਦਾ ਮੁੰਡਾ ਸ਼ੇਰ ਖਾ ਗਈ ਜੋ ਸ਼ੇਰ ਮੁੰਡਾ ਏ ਦੇ ਬੱਚੇ ਇੱਕ ਕੁੜੀ ਇੱਕ ਮੁੰਡਾ ਏ ਕਾਰਨ ਕੀ ਬਣਿਆ ਬਾਹਰ ਕਿਹ ਕਾਰਨ ਕੀ ਕਿਰਪਾ ਨੂੰ ਨਹੀਂ ਲੱਗੇ ਪਹਿਲਾ ਸਾਲ ਹੋ ਗਿਆ ਜੇਹਰ ਚ ਛੜਾਈ ਜੇਹਰ ਤੋਂ ਖਬਰਾਂ ਜਾਂਦੀਆਂ ਇਹਦੀ ਯਾਰ ਬਲੀ ਦਾ ਦਈ ਤੇਰੀ ਕਰਦੀ ਆ ਸੰਦੂ ਤੇਰੇ ਨਾਲ ਰਹਿੰਦੀ ਜੋ ਗੱਡਾਂ ਚ ਕਮਾਉਂਦਾ ਹੀ ਹੋ ਇਹਨੂੰ ਛਰੇ ਹਾਂ ਨੂੰ ਮਸਤੀ ਚ ਲੁਆਉਂਦਾ ਹੈ ਘੜੀਾਂ ਚ ਕਮਾਉਂਦਾ ਏ ਦਾਦੇ ਨੂੰ ਫੋਨ ਕਰਦਾ ਮੈਨੂੰ ਭਾਬੀ ਬਾਹਰ ਕਢਾ ਦੇ ਜਮਾਨਤ ਕਰਾ ਦੇ ਜਮਾਨਤ ਕਰਾ ਦੇ ਘਰੇ ਆਣ ਕਿਵੇਂ ਮੈਨੂੰ ਪੁੱਛਦਾ ਹੀ ਮੇਰੀ ਘਰ ਦੀ ਦੀ ਗੱਲ ਕੋਈ ਦੱਸ ਦੋ ਮੈਂ ਨਹੀਂ ਦਰਦੀ ਨਹੀਂ ਦੱਸੀ ਮੇਰੇ ਤਾਂ ਬੜੀ ਵੱਡੀ ਗਲਤੀ ਹੋ ਗਈ ਮੈਂ ਦੱਸ ਦਿੰਦੀ ਤੇ ਸਾਡਾ ਮੁੰਡਾ ਨਾ ਮਰਦਾ ਜੇਦੀ ਮੌਤ ਹੋਈ ਆ ਕੀ ਹੈ ਕੀ ਨਾ ਕੀ ਦਾ ਸ਼ਮ ਜੇਰ ਸਿੰਘ ਆ ਪੰਜ ਮਹੀਨਿਆਂ ਕੇ ਦੇ ਰਿਆ ਮੇਰਾ ਪੰਜ ਮਹੀਨੇ ਹੋ ਕੇ ਬਾਹਰ ਕਢਾਈ ਨੂੰ ਇਹਨੂੰ ਪੰਜਾਂ ਮਹੀਨਿਆਂ ਚ ਚਚਾਈ ਦਾ ਪਤਾ ਲੱਗ ਗਿਆ ਡੱਕ ਦਰਿਆ ਤਰਲੇ ਪੁੰਦ ਰਿਆ ਅੰਦਰੇ ਅੰਦਰ ਸਿਮਨੇ ਆਪਦੇ ਜੀਜੇ ਦਾ ਕਿਹੜਾ ਛੱਡਦੇ ਆਂਦੀ ਸ਼ਿਹਰ ਤੈਨੂੰ ਛੱਡ ਦੂੰਗੀ ਮੇਰਾ ਜੀਜਾ ਮੈਂ ਨਹੀਂ ਛੱਡ ਸਕਦੀ ਬਣ ਭੈਣ ਵੀ ਰਲੀ ਇਹਦੀ ਵੱਡੀ ਹੱਤੀ ਪਹਿਲਾਂ ਤੇ ਜੀਜੇ ਦੀ ਹੋਰ ਕੀ ਹਲਾ ਗੱਲ ਬਾਤ ਹੀ ਪਕੜੀ ਵਿਆਹੀ ਗਈ ਤੇਰੀ ਭੈਣ ਨੇ ਹੱਥੀ ਸਾਰਾ ਕੋ ਕਰਾਇਆ ਆਂਦੀ ਸਿੰਮੂ ਉਧਰੋਂ ਕਹੜਾ ਛੜਦੇ ਉਧਰੋਂ ਕਹੜਾ ਛੜਾਦੇ ਮੇਰੇ ਘਰ ਲੈ ਦੇ ਤੇ ਆਪ ਦੇ ਨਾਲ ਸਾੜਿੰਕਾਰੇ ਦੀ ਕਿੰਨੇ 70000 ਦੀ ਤਨਖਾਹ ਮੇਰੀ ਮਾਂ ਨੂੰ ਖਵਾ ਇਹ ਤਨਾ ਗੱਲਾਂ ਕਰਦੀ ਹੈ ਜਿਨ੍ਹਾਂ ਨੇ ਕਤਲ ਕੀਤਾ ਹੈ ਇਹ ਆਏ 5-7 ਜਣੇ 2 ਜਣੇ ਪਿਓ ਪੁੱਤ ਹੀ ਗਰ ਲਾਲ ਤੇ ਗਰ ਲਾਲ ਦਾ ਮੁੰਡਾ ਦੋ ਸਨੀ ਦੇ ਭਰਾ ਹੀ 3-4 ਜਣੇ ਹੋਰ ਨਾਲ ਉਹਨਾਂ ਦਾ ਨਹੀਂ ਪਤਾ ਹਨ ਕੌਣ ਕੌਣ ਨੇ ਇਹ ਜਿਹਨਾਂ ਦਾ ਜਿਨ੍ਹਾਂ ਨੇ ਦੇਨੀਤ ਪਰਪ੍ਰੀਤ ਸਿੰਘ ਜਿਹੜਾ ਜਿਹੜਾ ਸੰਦੂ ਹੀ ਜਿਹੜਾ ਸਿੰਘ ਜੀ ਦਾ ਕੀ ਨਾਮ ਉਹਦਾ ਗਰਲਾਲ ਗਰਲਾਲ ਸਿੰਘ ਉਹਦਾ ਨਾਮ ਉਹਦੇ ਮੁੰਡਾ ਵੀ ਆ ਜਗਦੀਪ ਸਿੰਘ ਉਹਦੇ ਮੁੰਡੇ ਦਾ ਨਾਮ ਜੋ ਉਹ ਕੜੇ ਕੜੇ ਨਾਮ ਆਦੇ ਦਾ ਨਾਮ ਸਕੇ ਭਰਾ ਦੁਆਏ ਵੱਡਣਾਂ ਪਰਪ੍ਰੀਤ ਨਾਲਕਲਾਪ੍ਰੀਤ ਸਿੰਘ ਪਰਪ੍ਰੀਤ ਸਿੰਘ ਉਹਨਾਂ ਨੇ ਛੱਡਿਆ ਨਹੀਂ ਕੱਕ ਵੀ ਮੰਗਦਾ ਇਹ ਕਰਨਾ ਕਿ ਨਾ ਨੀ ਵੱਤ ਵੱਤ ਸਜਣ ਨੂੰ ਫੌਜੀ ਦੀ ਸਜਾ ਵੀ ਮੇਰੇ ਵਾਸਤੇ ਥੋੜੀ ਯਾਨੀ ਪੰਚੀ ਦੀ ਸਜਾ ਰਹਿਣਾ ਉਹ ਵੀ ਮੈਨੂੰ ਥੋੜੀ ਲੱਗੂਗੀ ਇਹਨਾਂ ਨੂੰ ਸਾਰੇ ਸਹੀ ਦੀ ਇਹਨਾਂ ਨੂੰ ਸਜਾ ਜੇ ਵੀ ਮੈਨੂੰ ਥੋੜੀ ਲੱਗਦੀ ਜੋ ਆਦਾ ਮੁੰਡਾ ਸ਼ੇਰ ਜਿੱਡਾ ਲੈ ਕੇ ਬਹਿ ਗਿਆ ਜੋ ਸੁਖ ਕਿੱਥੋਂ ਰਹਿਣਾ ਲੈ ਜੋ ਢਿੰਗੜੀ ਲੇ ਕੀ ਲੱਗਦੇ ਤੁਸੀਂ ਇਹਦੇ ਜਿਹੜਾ ਮੁੰਡਾ ਸਿਸਟਰ ਕੀ ਗੱਲ ਕੀ ਗੱਲ ਕੀ ਗੱਲ ਵੀ ਜਿਹੜਾ ਇਹਦਾ ਜਿਹੜਾ ਵੱਡੀ ਮੋਢੀ ਸਰ ਇਹੋ ਗੱਲ ਹੋਈ ਸੀ ਉਹਦੇ ਨਾਲ ਉਹ ਆਪਣੇ ਜੀਜੇ ਦੇ ਨਾਲ ਮਾੜੀ ਸੀ ਉਹਦੇ ਨਾਲੋਂ ਡੱਕਦਾ ਅਹੀਂ ਕਹਿੰਦੀ ਸੀ ਮੈਂ ਨਹੀਂ ਹਟਣਾ ਮੈਂ ਤੈਨੂੰ ਛੱਡ ਦੂੰਗੀ ਪਰ ਮੈਂ ਉਹਨੂੰ ਨਹੀਂ ਛੱਡਣਾ ਫਿਰ ਫੋਨ ਤੇ ਵੀ ਉਹਨੂੰ ਧਮਕੀਆਂ ਦੇਂਦੀ ਰਹੀ ਆ ਅਸੀਂ ਫੋਨ ਕਰਕੇ ਸਮਝਾਉਂਦੇ ਰਹੇ ਕਿ ਤੂੰ ਆ ਜਾ ਕਹਿੰਦੀ ਨਹੀਂ ਮੈਂ ਨਹੀਂ ਆਉਣਾ ਆਂਦੀ ਮੈਂ ਹੁਣ ਤੇ ਜਾ ਇਹਨੂੰ ਮਰਵਾ ਕੇ ਹੀ ਰਹਿਣਾ ਵਾ ਸਰਦ ਜੱਤ ਸਿੰਘ ਹਾਂਜੀ ਕੀ ਨਾ ਤੁਹਾਡਾ ਬਖਸ਼ੀ ਸਿੰਘ ਜੀ ਕੀ ਗੱਲਬਾਤ ਹੋਈ ਤੁਹਾਡੇ ਕੋਲ ਭਰਾ ਮੇਰੇ ਨੂੰ ਇਹਦੀ ਘਰ ਦੀ ਉਹਦੇ ਜੀਜੇ ਨਾਲ ਮਾੜੀ ਤੇ ਇਸੇ ਵੱਲੋਂ ਉਹਦੀ ਲੜਾਈ ਉਹਦੀ ਹੋਈ ਤੇ ਉਹ ਬਾਪੂ ਜੀ ਆੜੇ ਨੂੰ ਪੈਸੇ ਮਿਲੇ ਰਿਟਾਇਰਮੈਂਟੀ ਦੇ ਹਾਂ ਤੇ ਉਹ ਤੇ 3.5 3 ਤਿੰਨ ਲੱਖ ਮਿਲਿਆ ਜੀ ਤੇ 3 ਲੱਖ ਰੁਪਈਆ ਜੀ ਤੇ ਉਹ ਲੈ ਕੇ ਆਪਦੇ ਜੀਜੇ ਦੇ ਨਾਲ 1.5 ਲੱਖ ਰੁਪਈਆ ਜੀ ਲੈ ਕੇ ਤੇ ਆਪਦੇ ਜੀਜੇ ਦੇ ਨਾਲ 2 ਮਹੀਨੇ ਹੋ ਗਏ ਭੱਜੀ ਨੂੰ ਜੀ ਤੇ ਉਹ ਮੇਰੇ ਭਰਾ ਨੂੰ ਉਹਨੂੰ ਪਤਾ ਲੱਗ ਗਿਆ ਜੀ ਉਹ ਬੜੇ ਨੇ ਤਰਲਾ ਮਿੰਤਾ ਲਈਆਂ ਤੋਂ ਫੇਰ ਵੀ ਕਹੇ ਕੋਨੇ ਯਾਰ ਨਹੀਂ ਕੀਤਾ ਇਹ ਤੇ ਬੜੇ ਪਰੇ ਪੰਚਾਇਤਾ ਜੀ ਕਹਿੰਦਾ ਰਿਹਾ ਇਹ ਮੇਰਾ ਘਰ ਮਲਕੇ ਘਰ ਦੀ ਘਰ ਤੋਂ ਦੇ ਸਾਹਮਣੇ ਘਰ ਦੇ ਸਾਹਮਣੇ ਤੇ ਗੱਲ ਹੋਈ ਤੇ ਪਹਾਂ ਦੀ ਪੰਚਾਇਤ ਚ ਗੱਲ ਹੋਈ ਸਾਰੀ ਤੇ ਉਹ ਇਹ ਕਰਕੇ ਉਹਦੇ ਜੀਜੇ ਦੇ ਨਾਲ ਮਾੜੀ ਤੇ ਉਹਦੇ ਡੱਕਦਾ ਹੀ ਜੀ ਉਹਨੂੰ ਅੱਛਾ ਤੇ ਇਸੇ ਕਰਕੇ ਜਿਹੜਾ ਉਹ ਸਟਾਪ ਲੱਗੀ ਹਾਂਜੀ ਉਹਦਾ ਇੱਕ ਗਰਗਨ ਸਿੰਘ ਜੀ ਉਹਦੇ ਜੀਜੇ ਨਹੀਂ ਜਯਦੀਪ ਸਿੰਘ ਜੀ ਉਹਦੇ ਮੁੰਡੇ ਦਾ ਨਾਮ ਅੱਛਾ ਲਾਪਰੇ ਸਿੰਘ ਉਹਦੇ ਸਾਲੇ ਦਾ ਨਾਮ ਜੀ ਹਾਂ ਹਰਪ੍ਰੀਤ ਸਿੰਘ ਵੀ ਇਹਦੇ ਸਾਲੇ ਦੇ ਨਹੀਂ ਸਿੱਮੀ ਨੇ ਪਿੱਛੇ ਆ ਕੇ ਨਲਕਾਰਾ ਮਾਰਿਆ ਇਹ ਮਨਦੀਪ ਕੌਰ ਹੀ ਨਲਕਾਰਾ ਮਾਰਿਆ ਫੜ ਲੇ ਸ਼ੇਰਾ ਇਹੋ ਜਿਹੀ ਜਾਨਾ ਦੇਈ ਉਹਦੇ ਦਾਤਰਾ ਤੇ ਹਮਲਾ ਕਰਦਾ ਸੀ ਤੇ ਉਹਨੂੰ ਜਾਨੋਂ ਮਕਾਨ ਦੀ ਮਾਰਤਾ ਸੀ ਉਹਨਾਂ ਪੂਰਾ ਪਲਾਨ ਬਣਾ ਕੇ ਆਏ ਜਾਨ ਨੂੰ ਮਾਰਨ ਦੇ ਮਕਾਤਬ ਆਸ ਤੇ ਦਿੱਤੀ ਹੈ ਦਰਖਾ ਹੀ ਵੀ ਹੋਈ ਹੁਣ ਕਾਨੂੰਨ ਲੋਕ ਪ੍ਰਸ਼ਾਸਨ ਕੋਲ ਗਈ ਵੀ ਕੋਈ ਨਹੀਂ ਹਾਂਜੀ ਬੰਦੇ ਫੜੇ ਨਹੀਂ ਗਏ ਅੱਛਾ ਕੀ ਮੰਗ ਕੀ ਕਰਦੇ ਹੋ ਮੰਗ ਆਈ ਇਹੋ ਜਿਹੀ ਹੈ ਭਾਈ ਕਿ ਉਹਨੂੰ ਜਿੰਨੇ ਆਹੀ ਬੇਨਤੀ ਆਡੀ ਇਹ ਆ ਤੇ ਸਾਡੀ ਵੱਧ ਵੱਧ ਮੈਂ ਤਾਂ ਇਹ ਆਰੇ ਕੀ ਹਾਂਜੀ ਅਲਮੁਲਲਾ ਮਿਲਿਆ ਨਾ ਚਾਹੀਦਾ ਹੀ ਹਾਂਜੀ